ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਦੇ ਨਾਲ ਨਿਵਾਜਿਆ ਹੈ। ਜਿੱਥੇ ਸੋ ਦਰ ਰਹਿਰਾਸ ਸਾਹਿਬ ਬਾਣੀ ਦੇ ਜਾਪ ਅਤੇ ਰੱਬੀ ਬਾਣੀ ਦੇ ਕੀਰਤਨ ਸਰਵਣ ਕੀਤੇ ਨੇ, ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ, ਆਓ ਮਨ ਦੀਆਂ ਹਾਜ਼ਰੀਆਂ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦਿਆਂ ਜਿੱਥੇ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਅਤੇ ਸ਼ਲੋਕਾਂ ਦੀ ਵਿਚਾਰ ਸੰਪੂਰਨ ਹੋ ਚੁੱਕੀ ਹੈ, ਉੱਥੇ ਹੀ ਹੁਣ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਇਤਿਹਾਸ ਦੇ ਕੁਝ ਚੋਣਵੇਂ ਪੱਖ ਲੈ ਕੇ ਤੇ ਸਿਧਾਂਤ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਲੜੀ ਤਹਿਤ ਪਿਛਲੇ ਦੀਵਾਨ ਅੰਦਰ ਭਾਈ ਸਾਹਿਬ ਜੀ ਪਾਸੋਂ ਆਪ ਜੀ ਨੇ ਗੁਰੂ ਲਾਧੋ ਰੇ ਸ਼ਬਦ ਦਾ ਇਤਿਹਾਸ ਸਰਵਣ ਕੀਤਾ। ਮੈਂ ਸੰਖੇਪ ਵਿੱਚ ਦੁਹਰਾ ਕੇ ਅੱਗੇ ਵਧਣਾ ਵੀ ਜਦੋਂ ਪਤਾ ਲੱਗਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਵੇਲੇ ਇਹ ਅੱਖਰ ਆਖ ਕੇ ਗਏ ਨੇ, ਬਾਬਾ ਵਸੇ ਜੇ ਗ੍ਰਾਮ ਬਕਾਲੇ। ਤੇ ਉਸੇ ਵੇਲੇ ਜਿਹੜੇ ਦੇਹਧਾਰੀ ਸਨ, ਜਿਹੜੇ ਮੌਕਾ ਪ੍ਰਸਤ ਸਨ, ਜਿਹੜੇ ਅਖੌਤੀ ਗੁਰੂ ਡੰਮ ਸਨ, ਆਪੋ ਆਪਣੀਆਂ ਜੁੱਲੀਆਂ ਚੁੱਕ ਕੇ ਤੇ ਬਾਬੇ ਬਕਾਲੇ ਦੀ ਧਰਤੀ ਤੇ ਆ ਕੇ ਡੇਰਾ ਕੀਤਾ। ਪਰ ਭਾਈ ਮੱਖਣ ਸ਼ਾਹ ਲੁਬਾਣਾ ਜਿਹੜਾ ਸੱਚੇ ਗੁਰੂ ਦੀ ਭਾਲ ਵਿੱਚ ਹੈ, ਜਿਹੜਾ ਗੁਰੂ ਦੇ ਨਾਲ ਕੀਤਾ ਹੋਇਆ ਵਾਅਦਾ ਪੁਗਾਉਣ ਆਇਆ, ਉਸ ਨੇ ਆ ਕੇ ਉੱਥੇ ਸੱਚੇ ਗੁਰੂ ਦੀ ਭਾਲ ਆਪ ਵੀ ਕੀਤੀ ਤੇ ਦੁਨੀਆ ਤੱਕ ਵੀ ਇਹ ਹੋਕਾ ਦਿੱਤਾ, ਭੁੱਲੀਏ ਸੰਗਤੇ ਸਾਚਾ ਗੁਰੂ ਲਾਧੋ ਰੇ। ਕਿਉਂਕਿ ਪਾਤਸ਼ਾਹ ਦੀ ਬਾਣੀ ਵੀ ਇਹ ਬਚਨ ਕਰਦੀ ਹੈ ਵੀ ਕੱਚਿਆਂ ਪਿੱਲਿਆਂ ਦੇਹਧਾਰੀਆਂ ਦੀ ਕਦੇ ਵੀ ਕਿਸੇ ਖੇਤਰ ਦੇ ਵਿੱਚ ਘਾਟ ਨਹੀਂ ਹੋਇਆ ਕਰਦੀ। ਚਾਹੇ ਬਾਜ਼ਾਰ ਅੰਦਰ, ਸਮਾਜ ਅੰਦਰ ਵੇਖੀਏ ਤੇ ਜਿੱਥੇ ਅਸਲੀ ਚੀਜ਼ ਲੈਣ ਜਾਈਏ, ਫਿਰ ਅੱਜ ਕੱਲ੍ਹ ਆਪਾਂ ਵੇਖਨੇ ਹਾਂ ਵੀ ਮਿਲਾਵਟੀ ਬਹੁਤਾ ਹੁੰਦਾ ਤੇ ਅਸਲੀ ਤੱਕ ਪਹੁੰਚ ਹੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਭੱਟ ਸਾਹਿਬਾਨਾਂ ਦੇ ਵੀ ਬਚਨ ਨੇ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਮੁਖੋਂ ਇਹ ਪੰਡਤ ਮਿੱਠੇ, ਬਰਸ ਏਕ ਹਉ ਫਿਰਿਓ ਕਿਨੈ ਨਾ ਪਰਚੋ ਲਾਇਓ, ਕਹਿਤਿਓ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਇਹਦਾ ਭਾਵ ਸੀ ਵੀ ਬੜੇ ਤਪਸਵੀ, ਬੜੇ ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ, ਧਰਮ ਦੇ ਆਗੂ ਅਖਵਾਉਣ ਵਾਲੇ ਮਿਲੇ, ਪਰ ਉਹਨਾਂ ਨੂੰ ਮਿਲ ਕੇ ਜਿਹੜੀ ਅੰਦਰ ਇੱਕ ਸ਼ਾਂਤੀ ਪੈਦਾ ਹੋਣੀ ਸੀ, ਜਿਹੜਾ ਆਨੰਦ ਪੈਦਾ ਹੋਣਾ ਸੀ, ਉਹ ਆਨੰਦ ਤੇ ਪੈਦਾ ਹੋਇਆ ਨਹੀਂ, ਬਲਕਿ ਉਹਨਾਂ ਨਾਲ ਮਿਲ ਕੇ ਤੇ ਅੰਦਰ ਦਾ ਮਾੜਾ ਮੋਟਾ ਟਿਕਾ ਵੀ ਜਿਹੜਾ ਉਹ ਖਿੰਡ ਜਾਂਦਾ। ਇਸੇ ਕਰਕੇ ਪਾਤਸ਼ਾਹ ਨੇ ਆਖਿਆ ਵੀ ਸਿਰਫ ਬਾਹਰੀ ਪਹਿਰਾਵਾ ਵੇਖ ਕੇ, ਸਿਰਫ ਕਿਸੇ ਦੀ ਬੋਲਬਾਣੀ ਵੇਖ ਕੇ, ਸਿਰਫ ਉਹਦਾ ਬੈਠੇ ਹੋਣ ਦਾ ਸਥਾਨ ਵੇਖ ਕੇ ਕਦੇ ਵੀ ਇਹ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਵੀ ਇਹ ਜੇ ਬਾਹਰੋਂ ਧਰਮੀ ਹੈ ਤੇ ਇਹਦੇ ਅੰਦਰ ਵੀ ਧਰਮ ਹੋਵੇਗਾ। ਕਦੇ ਵੀ ਇਸ ਗੱਲ ਦੀ ਮਾਨਤਾ ਨਹੀਂ ਰੱਖ ਲੈਣੀ ਚਾਹੀਦੀ ਵੀ ਜੇ ਇਹ ਧਾਰਮਿਕ ਅਸਥਾਨ ਤੇ ਬੈਠਾ ਤੇ ਇਹ ਧਰਮੀ ਹੈ, ਕਿਉਂਕਿ ਜਦੋਂ ਬਾਈ ਬੈਠੇ ਸਨ ਤੇ ਇੱਕ ਇੱਕ ਕਰਕੇ ਮੱਖਣ ਸ਼ਾਹ ਲੁਬਾਣਾ ਜੀ ਹਰ ਇੱਕ ਦੇ ਕੋਲ ਗਏ, ਪਰ ਸਾਰਿਆਂ ਦੇ ਦਰ ਤੇ ਪੰਜ ਪੰਜ ਮੋਹਰਾਂ ਰੱਖ ਕੇ ਤੇ ਮਨ ਦੇ ਵਿੱਚ ਇਹ ਖਿਆਲ ਜ਼ਰੂਰ ਆਇਆ, ਗੱਜ ਸਾਢੇ ਤ੍ਰੈ ਤ੍ਰੈ ਧੋਤੀਆਂ ਤੇਹਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਪਰ ਜਦੋਂ ਗੁਰੂ ਦੀ ਕਿਰਪਾ ਹੋਈ, ਸੱਚੇ ਗੁਰੂ ਦੇ ਪਾਸ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਦੁਨੀਆ ਦੇ ਸਾਹਮਣੇ ਗੁਰੂ ਰੂਪ ਦੇ ਵਿੱਚ ਪ੍ਰਗਟ ਕੀਤਾ। ਇਸ ਤੋਂ ਅੱਗੇ ਦਾ ਇਤਿਹਾਸ ਦੀ ਜਦੋਂ ਆਪਾਂ ਲੜੀ ਤੋਰੀਏ, ਫਿਰ ਪਤਾ ਲੱਗਦਾ ਵੀ ਕਿਸ ਤਰ੍ਹਾਂ ਜਦੋਂ ਬਾਈ ਅਖੌਤੀ ਡੇਰੇਦਾਰ, ਅਖੌਤੀ ਗੁਰੂ ਡੰਮ ਦਾ ਪਾਜ ਉਘੜ ਗਿਆ, ਹੁਣ ਕੋਈ ਵੀ ਤਰੀਕਾ ਚੱਲਿਆ ਨਾ, ਤੇ ਜਦੋਂ ਮਨੁੱਖ ਦੀਆਂ ਸਾਰੀਆਂ ਚਾਲਾਂ ਫੇਲ ਹੋ ਜਾਣ, ਫਿਰ ਉਹ ਕੋਝੇ ਯਤਨਾਂ ਤੇ ਉਤਰ ਆਉਂਦਾ। ਸ਼ੀਂਹੇ ਮਸੰਦ ਨੂੰ ਕਹਿ ਕੇ ਧੀਰਮਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੇ ਬੰਦੂਕ ਦੇ ਨਾਲ ਗੋਲੀ ਦਾ ਵਾਰ ਕਰਦਾ।
ਉਹ ਗੱਲ ਵੱਖ ਵੀ ਗੋਲੀ ਪਾਤਸ਼ਾਹ ਦੇ ਸਰੀਰ ਨੂੰ ਲੱਗਦੀ ਨਹੀਂ, ਉਹ ਵਾਰ ਖਾਲੀ ਜਾਂਦਾ। ਪਰ ਜਦੋਂ ਇਸ ਗੱਲ ਦਾ ਪਤਾ ਗੁਰੂ ਕੇ ਸਿੱਖ ਮੱਖਣ ਸ਼ਾਹ ਲੁਬਾਣੇ ਨੂੰ ਲੱਗਦਾ ਤੇ ਕੋਲ ਹੀ ਡੇਰਾ ਕਰਕੇ ਬੈਠਾ ਸੀ, ਗਿਆ ਸ਼ੀਂਹੇ ਮਸੰਦ ਦੇ ਹੱਥ ਪੈਰ ਬੰਨੇ। ਧੀਰ ਮੱਲ ਕਿਉਂਕਿ ਗੁਰੂ ਪਰਿਵਾਰ ਵਿੱਚੋਂ ਸੀ, ਉਹਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਦਰਬਾਰ ਵਿੱਚ ਜਾ ਕੇ ਹਾਜ਼ਰ ਹੁੰਦਾ ਤੇ ਜਾ ਕੇ ਇਹ ਗੱਲ ਕਹੀ, ਪਾਤਸ਼ਾਹ ਇਸ ਸ਼ੀਂਹੇ ਮਸੰਦ ਨੇ ਹਿਮਾਕਤ ਕੀਤੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜੋਤ ਦੇ ਨੌਵੇਂ ਸਰੂਪ ਤੇ ਗੋਲੀ ਚਲਾਉਣ ਦੀ। ਇਹ ਉਹ ਸ਼ੀਂਹਾ ਮਸੰਦ ਹੈ ਜਿਹੜਾ ਆਪਣੀ ਫੌਜ ਦੇ ਜ਼ੋਰ ਦੇ ਨਾਲ ਸਾਰਾ ਗੁਰੂ ਘਰ ਦਾ ਖਜ਼ਾਨਾ ਲੁੱਟ ਕੇ ਲੈ ਕੇ ਗਿਆ, ਇਹਨੇ ਧਨ ਦੌਲਤ ਕੋਈ ਵੀ ਛੱਡੀ ਨਹੀਂ। ਪਰ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਸ਼ੀਂਹਾ ਮਸੰਦ ਵੀ ਤੁਹਾਡੇ ਚਰਨਾਂ ਵਿੱਚ ਹੈ, ਆ ਧੀਰਮਲ ਵੀ ਸਾਡੀ ਕੈਦ ਵਿੱਚ ਹੈ ਤੇ ਜੋ ਕੁਝ ਲੁੱਟ ਕੇ ਲੈ ਕੇ ਗਏ ਸਨ ਸਾਰਾ ਕੁਝ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟ ਕੀਤਾ। ਪਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਿਹੜੇ ਇਹ ਗੱਲ ਆਖਦੇ ਨੇ, ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ। ਵੀ ਜਿਹੜੇ ਧਨ ਨੂੰ, ਜਿਹੜੀ ਦੌਲਤ ਨੂੰ, ਜਿਹੜੀ ਜਾਇਦਾਦ ਨੂੰ ਤੂੰ ਆਪਣਾ ਮੰਨਦਾ, ਪਾਤਸ਼ਾਹ ਕਿਰਪਾ ਕਰਦੇ ਨੇ ਸਦੀਵੀ ਤੇਰੇ ਨਾਲ ਇਹ ਰਹਿਣ ਵਾਲੀ ਨਹੀਂ। ਪਾਤਸ਼ਾਹ ਨੇ ਬੜੇ ਪ੍ਰੇਮ ਦੇ ਨਾਲ ਉੱਥੇ ਬਚਨ ਕਹੇ, ਕਿਉਂਕਿ ਸ਼ਲੋਕਾਂ ਦੇ ਵਿੱਚ ਆਪਾਂ ਪੜ੍ਹਦੇ ਹਾਂ, ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤ ਆਨ। ਇਹਦਾ ਭਾਵ ਹੈ ਨਾ ਤੇ ਸਿੱਖ ਕਿਸੇ ਨੂੰ ਭੈ ਦਿੰਦਾ, ਨਾ ਕਿਸੇ ਦਾ ਭੈ ਕਬੂਲਦਾ ਹੈ, ਭਾਵ ਨਾ ਕਿਸੇ ਤੇ ਜ਼ੁਲਮ ਕਰੇ ਤੇ ਨਾ ਕਿਸੇ ਦਾ ਜ਼ੁਲਮ ਸਹਾਰੇ। ਪਾਤਸ਼ਾਹ ਦੇ ਜੀਵਨ ਵਿੱਚੋਂ ਦੋਨੋਂ ਬੰਦਾਂ ਦਾ ਝਲਕਾਰਾ ਪਵੇਗਾ। ਇੱਕ ਸਮਾਂ ਉਹ ਜਦੋਂ ਕਰਤਾਰਪੁਰ ਦੀ ਜੰਗ ਹੋਈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ, ਤੇ ਉਹਨਾਂ ਦੇ ਨਾਲ ਰਲ ਕੇ ਮੈਦਾਨੇ ਜੰਗ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਤੇਗ ਦੇ ਐਸੇ ਜੌਹਰ ਦਿਖਾਏ ਵੀ ਉਹਨਾਂ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਪਿਆ। ਪਰ ਦੂਜੇ ਪਾਸੇ ਗੋਲੀ ਚਲਾਉਣ ਵਾਲਾ ਕੈਦ ਹੈ, ਲੁੱਟਿਆ ਹੋਇਆ ਧਨ ਵਾਪਸ ਲਿਆਂਦਾ, ਸ਼ੀਂਹਾ ਮਸੰਦ ਉਹਦੇ ਹੱਥ ਤੇ ਪੈਰ ਬੰਨ੍ਹ ਕੇ ਸਾਹਮਣੇ ਚਰਨਾਂ ਦੇ ਵਿੱਚ ਲਿਆਂਦਾ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿਣ ਲੱਗੇ, ਮੱਖਣ ਸ਼ਾਹ ਜੀ ਇਹਨਾਂ ਨੂੰ ਮਾਫ ਕਰ ਦਿਓ ਤੇ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ। ਜੋ ਵੀ ਲੁੱਟ ਕੇ ਲੈ ਕੇ ਗਏ ਸਨ ਤੇ ਜਿਹੜਾ ਕੁਝ ਤੁਸੀਂ ਇਹਨਾਂ ਕੋਲੋਂ ਵਾਪਸ ਲੈ ਕੇ ਆਏ ਹੋ ਸਾਰਾ ਸਮਾਨ ਵੀ ਦਿਓ ਤੇ ਇਹਨਾਂ ਨੂੰ ਵੀ ਜਾਣ ਦਿਓ। ਜਦੋਂ ਉੱਥੋਂ ਮੱਖਣ ਸ਼ਾਹ ਲੁਬਾਣੇ ਨੇ ਧੀਰਮਲ ਤੇ ਸ਼ੀਂਹੇ ਮਸੰਦ ਨੂੰ ਵਾਪਸ ਤੋਰਿਆ ਤੇ ਉੱਥੇ ਇਤਿਹਾਸ ਕਹਿੰਦਾ ਹੈ, ਮਾਤਾ ਨਾਨਕੀ ਜੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਮਾਤਾ ਜੀ ਸਨ, ਉਹਨਾਂ ਨੇ ਬਚਨ ਕਹੇ, ਕਹਿਣ ਲੱਗੇ, ਪੁੱਤਰ ਜੀ ਸਾਰਾ ਕੁਝ ਵਾਪਸ ਕਰ ਦਿੱਤਾ, ਕੀ ਤੁਹਾਨੂੰ ਦੁਨਿਆਵੀ ਧਨ ਦੀ ਲੋੜ ਨਹੀਂ? ਕੀ ਜ਼ਿੰਦਗੀ ਦੇ ਗੁਜ਼ਰਾਨ ਵਾਸਤੇ ਆ ਧਨ ਤੋਂ ਬਿਨਾਂ ਗੁਜ਼ਾਰਾ ਹੋ ਸਕਦਾ? ਕਿਉਂਕਿ ਪਾਤਸ਼ਾਹ ਦਾ ਤੇ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਹੁਣ ਵੰਡ ਤੇ ਉਹੀ ਸਕਦਾ ਜਿਹੜਾ ਕਿਰਤ ਕਰਕੇ ਕਮਾਈ ਕਰੇ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਚਨ ਕਹੇ ਸਨ, ਕਹਿਣ ਲੱਗੇ, ਮਾਂ ਬਿਲਕੁਲ ਠੀਕ ਆਖਦੇ ਹੋ, ਇਹ ਧਨ ਲੁੱਟ ਕੇ ਲੈ ਕੇ ਗਏ ਸਨ, ਮੈਂ ਫੇਰ ਵਾਪਸ ਦੇ ਦਿੱਤਾ। ਦੁਨੀਆ ਦੇ ਗੁਜ਼ਾਰੇ ਵਾਸਤੇ ਇਹ ਧਨ ਅਤ ਲੋੜੀਂਦਾ, ਪਰ ਇਹ ਮਤ ਸੋਚਣਾ ਵੀ ਤੁਹਾਡਾ ਬੱਚਾ, ਤੁਹਾਡਾ ਪੁੱਤਰ ਨਿਰਧਨ ਹੋ ਗਿਆ। ਇਹ ਮਤ ਸੋਚਣਾ ਵੀ ਮੇਰੇ ਪਾਸ ਕੋਈ ਧਨ ਨਹੀਂ। ਮੈਂ ਤੇ ਇਹ ਗੱਲ ਆਖਦਾ, ਮਾਈ ਮੈਂ ਧਨ ਪਾਇਓ ਹਰ ਨਾਮ, ਜਿਹੜਾ ਨਾਮ ਦਾ ਖਜ਼ਾਨਾ, ਜਿਹੜਾ ਨਾਮ ਰੂਪੀ ਧਨ ਮੈਂ ਆਪਣੇ ਜੀਵਨ ਦੇ ਵਿੱਚ ਹਾਸਲ ਕੀਤਾ, ਉਸ ਧਨ ਦੇ ਅੱਗੇ ਇਸ ਧਨ ਦੀ ਕੋਈ ਕੀਮਤ ਹੀ ਨਹੀਂ, ਕਿਉਂਕਿ ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਮਿਲਾਏ। ਕਹਿਣ ਲੱਗੇ ਆ ਦੁਨਿਆਵੀ ਧਨ ਸੀ, ਧੀਰਮਲ ਦੇ ਯਤਨਾਂ ਦੇ ਨਾਲ, ਸ਼ੀਂਹੇ ਮਸੰਦ ਦੇ ਜ਼ੋਰ ਦੇ ਨਾਲ ਇਹ ਲੁੱਟ ਕੇ ਲੈ ਗਏ, ਪਰ ਇਹਨਾਂ ਨੂੰ ਕਹਿ ਕੇ ਵੇਖੋ ਵੀ ਜਿਹੜਾ ਨਾਮ ਧਨ ਸਾਡੇ ਪੱਲੇ ਹੈ ਕੋਈ ਖੋਹ ਕੇ ਦੱਸੇ। ਇਸ ਕਰਕੇ ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਹਿਣ ਲੱਗੇ ਇਹ ਧਨ ਵਕਤੀ ਤੌਰ ਤੇ ਸਾਡਾ ਸਾਥ ਦਿੰਦਾ, ਇਹ ਗੱਲ ਬਿਲਕੁਲ ਠੀਕ ਹੈ, ਪਰ ਸਦੀਵੀ ਸਾਥੀ ਨਹੀਂ। ਸਦੀਵੀ ਸਾਥੀ ਤੇ ਉਹ ਧਨ ਹੈ ਜਿਹੜਾ ਗੁਰੂ ਦੇ ਦਰ ਤੋਂ ਮੰਗਦੇ ਆ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕਉ ਗੁਰ ਸਦਾ ਦਿਆਲ, ਗੁਰ ਕੀ ਸਿੱਖ ਗੁਰ, ਗੁਰ ਕੀ ਸਿੱਖ ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੀ। ਕਹਿਣ ਲੱਗੇ ਜਿਹਨੂੰ ਨਾਮ ਰੂਪੀ ਧਨ ਗੁਰੂ ਨੇ ਬਖਸ਼ ਦਿੱਤਾ, ਫਿਰ ਉਹਦੇ ਵਰਗਾ ਵੱਡੇ ਭਾਗਾਂ ਵਾਲਾ ਕੌਣ ਹੈ? ਖੈਰ ਧੀਰਮਲ ਤੇ ਸ਼ੀਂਹਾ ਮਸੰਦ ਉਸ ਥਾਂ ਤੋਂ ਵਾਪਸ ਗਏ, ਪਰ ਕਿਹਾ ਜਾਂਦਾ ਵੀ ਜਿਹਦੀਆਂ ਆਦਤਾਂ ਪੈ ਜਾਣ, ਆਪਾਂ ਵਿਦਵਾਨਾਂ ਦੇ ਵੀ ਬਚਨ ਪੜ੍ਹਦੇ ਹਾਂ ਵੀ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ।
ਬੜੇ ਵਾਰ ਇਹ ਸਿੱਖੀ ਦੇ ਘਰ ਦੇ ਅੰਦਰ ਆਪਾਂ ਵੇਖਿਆ ਵੀ ਕਦੇ ਪ੍ਰਿਥੀ ਚੰਦ ਵਰਗੇ, ਆਪਾਂ ਵੇਖਿਆ ਵੀ ਕਦੇ ਰਾਮ ਰਾਏ ਵਰਗੇ, ਕਦੇ ਮਿਹਰਬਾਨ ਵਰਗੇ, ਜਿਹੜੇ ਬਾਰ-ਬਾਰ ਯਤਨ ਕਰਦੇ ਰਹੇ ਗੁਰੂ ਘਰ ਦੇ ਨਾਲ ਮੱਥਾ ਲਾਉਣ ਦਾ। ਪ੍ਰਿਥੀ ਚੰਦ ਨੂੰ ਕਈ ਵਾਰ ਮੂੰਹ ਦੀ ਖਾਣੀ ਪਈ, ਪਰ ਫੇਰ ਵੀ ਉਹ ਸੁਧਰਿਆ ਨਾ। ਇਸੇ ਤਰ੍ਹਾਂ ਬਾਬੇ ਬਕਾਲੇ ਦੀ ਧਰਤੀ ਤੋਂ ਜਦੋਂ ਇਹ ਸਾਰੇ ਬਾਈ ਜਾਣੇ ਮੰਜੀਆਂ ਚੁੱਕ ਕੇ ਭੱਜ ਗਏ, ਕਿਉਂਕਿ ਬਾਣੀ ਫਰਮਾਨ ਕਰਦੀ ਹੈ ਜਦੋਂ ਮਾਲਕ ਘਰ ਦੇ ਵਿੱਚ ਆ ਜਾਵੇ ਫਿਰ ਜਿਹੜੇ ਬਾਹਰੀ ਲੋਕ ਹੋਣ ਉਹ ਭੱਜ ਜਾਇਆ ਕਰਦੇ ਨੇ। ਨਸ ਵੰਝੋ ਕਿਲ ਵੇਖੋ ਕਰਤਾ ਘਰ ਆਇਆ। ਜਦੋਂ ਗੁਰੂ ਘਰ ਦੇ ਵਿੱਚ ਆ ਕੇ ਪ੍ਰਗਟ ਹੋਇਆ, ਹੁਣ ਉਹਨਾਂ ਨੇ ਡੰਡਾ ਡੇਰਾ ਚੁੱਕ ਕੇ ਤੇ ਅੰਮ੍ਰਿਤਸਰ ਦੀ ਧਰਤੀ ਤੇ ਜਾ ਕੇ ਆਪਣਾ ਡੇਰਾ ਕਰ ਲਿਆ। ਅੰਮ੍ਰਿਤਸਰ ਸਾਹਿਬ ਦੀ ਧਰਤੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਏ ਤੇ ਉਹਦੇ ਤੋਂ ਬਾਅਦ ਲੰਮਾ ਸਮਾਂ ਇਸ ਧਰਤੀ, ਇਸ ਪਾਵਨ ਅਸਥਾਨ ਦਾ ਜਿਹੜਾ ਸੇਵਾ ਦਾ ਕਾਰਜ ਸੀ ਉਹ ਸਿੱਖਾਂ ਨੇ ਸਾਂਭਿਆ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਵੱਲ ਨੂੰ ਗਏ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਗਏ, ਪਰ ਜਿਹੜੇ ਬਾਈ ਮੰਜੀਆਂ ਲਾ ਕੇ ਬਾਬੇ ਬਕਾਲੇ ਬੈਠੇ ਸਨ, ਜਿਨ੍ਹਾਂ ਦੀ ਦਾਲ ਉੱਥੇ ਗਲੀ ਨਾ, ਜਿਨ੍ਹਾਂ ਦਾ ਪਾਜ ਮੱਖਣ ਸ਼ਾਹ ਲੁਬਾਣੇ ਨੇ ਉਘੇੜ ਦਿੱਤਾ, ਜਿਨ੍ਹਾਂ ਦੇ ਮਨ ਦੀ ਕਪਟ ਭਾਵਨਾ ਦਾ ਦੁਨੀਆ ਨੂੰ ਪਤਾ ਲੱਗ ਗਿਆ, ਉਹਨਾਂ ਨੇ ਇੱਕ ਥਾਂ ਤੋਂ ਆਪਣਾ ਡੇਰਾ ਚੁੱਕਿਆ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਵਿੱਚ ਜਾ ਕੇ ਦਾਖਲ ਹੋ ਗਏ। ਅੱਜ ਵੀ ਜੇ ਕਿਸੇ ਇਲਾਕੇ ਦੇ ਵਿੱਚ ਚੋਰ ਪਕੜਿਆ ਜਾਵੇ ਨਾ, ਤੇ ਚੋਰ ਇੰਨਾ ਕੁ ਸਿਆਣਾ ਹੁੰਦਾ ਵੀ ਦੂਜੀ ਵਾਰ ਇਸ ਇਲਾਕੇ ਵਿੱਚ ਚੋਰੀ ਨਹੀਂ ਕਰਾਂਗਾ, ਕਿਉਂਕਿ ਇੱਥੇ ਤੇ ਭੇਤ ਪਤਾ ਲੱਗ ਗਿਆ, ਇੱਥੇ ਤੇ ਪਤਾ ਲੱਗ ਗਿਆ ਵੀ ਇਹ ਚੋਰ ਹੈ, ਉਹ ਆਪਣਾ ਇਲਾਕਾ ਹੀ ਬਦਲ ਲੈਂਦਾ। ਇਸੇ ਤਰ੍ਹਾਂ ਉਹਨਾਂ ਬਾਈਆਂ ਨੇ ਧੀਰਮਲ ਦੇ ਨਾਲ ਰਲ ਕੇ, ਸ਼ੀਂਹੇ ਮਸੰਦ ਦੇ ਨਾਲ ਰਲ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਡੇਰਾ ਕੀਤਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੇ ਸਮੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਗਏ ਤੇ ਇਤਿਹਾਸ ਆਖਦਾ ਉਹਨਾਂ ਜਾਤ ਅਭਿਮਾਨੀਆਂ ਨੇ, ਉਹਨਾਂ ਕਰਮਕਾਂਡੀ ਲੋਕਾਂ ਨੇ, ਉਹਨਾਂ ਧੀਰਮਲ ਦੀ ਸ਼ਹਿ ਤੇ ਬੈਠੇ ਹੋਏ ਮਸੰਦਾਂ ਨੇ ਉਸ ਸਮੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਦਰਵਾਜ਼ਾ ਭੇਟ ਦਿੱਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਉੱਥੇ ਦਰਸ਼ਨ ਕਰਨ ਤੋਂ ਵਾਂਝੇ ਰਹੇ। ਦੂਰ ਜਿੱਥੇ ਅੱਜ ਥੜਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਸੱਜ ਕੇ ਵਿਸ਼ਰਾਮ ਕੀਤਾ, ਬੜਾ ਸਮਾਂ ਇੰਤਜ਼ਾਰ ਕੀਤਾ, ਪਰ ਉੱਥੇ ਉਹਨਾਂ ਹੰਕਾਰੀ ਲੋਕਾਂ ਨੇ ਜਦੋਂ ਦਰਵਾਜ਼ਾ ਨਾ ਖੋਲ੍ਹਿਆ ਤੇ ਕਵੀ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਦੇ ਅੰਦਰ ਜ਼ਿਕਰ ਕੀਤਾ। ਕਹਿਣ ਲੱਗੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਿਲਕੁਲ ਵੀ ਬਖੇੜਾ ਖੜਾ ਨਾ ਕੀਤਾ, ਕਿਉਂਕਿ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਇਤਿਹਾਸ ਦੇ ਵਿੱਚ ਸਿਧਾਂਤ ਆਉਂਦਾ ਵੀ ਜੇ ਵਿਰੋਧ ਹੋਇਆ ਕਰਤਾਰਪੁਰ ਨੂੰ ਛੱਡਣ ਨੂੰ ਲੈ ਕੇ ਤੇ ਪਾਤਸ਼ਾਹ ਦੀ ਬਾਣੀ ਆਖੇਗੀ ਛੱਡ ਦਿੱਤਾ ਕਰਤਾਰਪੁਰ ਆਣ ਖਡੂਰੈ ਜੋਤ ਜਗਾਈ। ਜੇ ਖਡੂਰ ਸਾਹਿਬ ਛੱਡਣਾ ਪਿਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕਪਾਟ ਬੰਦ ਕੀਤੇ ਗਏ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਪਾਤਸ਼ਾਹ ਨੇ ਲੰਮਾ ਸਮਾਂ ਇੰਤਜ਼ਾਰ ਕੀਤਾ, ਪਰ ਅਖੀਰ ਦੇ ਵਿੱਚ ਇਹ ਗੱਲ ਕਹਿ ਦਿੱਤੀ, ਕਹਿਣ ਲੱਗੇ ਆਪਣੇ ਆਪ ਨੂੰ ਅੰਮ੍ਰਿਤਸਰੀਏ ਅਖਵਾਉਂਦੇ ਹੋ, ਆਪਣੇ ਆਪ ਨੂੰ ਅੰਮ੍ਰਿਤਸਰ ਦੀ ਸੇਵਾ ਦੇ ਪ੍ਰਬੰਧਕ ਅਖਵਾਉਂਦੇ ਹੋ, ਪਰ ਅਸਲ ਦੇ ਵਿੱਚ ਤੁਸੀਂ ਅੰਮ੍ਰਿਤਸਰੀਏ ਨਹੀਂ, ਤੁਸੀਂ ਤੇ ਅੰਦਰ ਦੇ ਸੜੇ ਹੋਏ ਲੋਕ। ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ। ਵੀ ਭਾਵੇਂ ਤੁਸੀਂ ਅਸਥਾਨ ਉਸ ਤੇ ਬੈਠੇ ਹੋ ਜਿਹੜਾ ਅਸਥਾਨ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਕਿਹਾ ਜਾਂਦਾ, ਭਾਵੇਂ ਉਸ ਸਥਾਨ ਤੇ ਬੈਠੇ ਹੋ ਜਿੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬੈਠ ਕੇ ਸੇਵਾ ਕਰਾਈ, ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਹੋਇਆ, ਪਰ ਇਹ ਗੱਲ ਯਾਦ ਰੱਖਣੀ, ਬਗਲਾ ਭਾਵੇਂ ਮਾਨ ਸਰੋਵਰ ਤੇ ਚਲਾ ਜਾਵੇ, ਉਹਨੇ ਸੁੱਚੇ ਮੋਤੀ ਨਹੀਂ ਚੁਗਣੇ, ਖਾਣੀਆਂ ਉਹਨੇ ਡੱਡੀਆਂ ਤੇ ਮੱਛੀਆਂ ਹੀ ਨੇ। ਇਸੇ ਤਰ੍ਹਾਂ ਕਾਂ ਨੂੰ ਭਾਵੇਂ ਕਿੰਨੇ ਵੀ ਚੰਗੇ ਪਦਾਰਥ ਰੱਖ ਦਿਓ, ਪਰ ਉਹ ਚੁੰਝ ਜਾ ਕੇ ਮਾਰੇਗਾ ਤੇ ਗੰਦਗੀ ਦੇ ਢੇਰ ਵਿੱਚ। ਪਾਤਸ਼ਾਹ ਇੰਨੀ ਗੱਲ ਕਹਿ ਕੇ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਵਾਪਸ ਆਏ ਬਿਨਾਂ ਦਰਸ਼ਨ ਕੀਤਿਆਂ। ਤੇ ਇਹ ਗੱਲ ਪਾਤਸ਼ਾਹ ਨੇ ਉੱਥੇ ਵੀ ਸਾਬਤ ਕਰ ਦਿੱਤੀ ਵੀ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਇਤਿਹਾਸ, ਉਹਨਾਂ ਦੇ ਸਿਧਾਂਤ, ਉਹਨਾਂ ਦੀ ਬਾਣੀ ਦੀ ਪੜਚੋਲ ਕਰੀਏ ਤੇ ਸਿੱਖ ਕਦੇ ਵੀ ਕਿਤੇ ਨਾ ਪਹਿਲ ਕਰਦਾ, ਨਾ ਕਿਤੇ ਬਖੇੜਾ ਖੜਾ ਕਰਦਾ, ਨਾ ਕਿਤੇ ਬਹਿਸਬਾਜ਼ੀ ਕਰਦਾ। ਹਾਂ, ਜੇ ਕੋਈ ਪਹਿਲ ਕਰੇ ਤੇ ਫਿਰ ਉਹਦਾ ਜਵਾਬ ਜ਼ਰੂਰ ਦਿੱਤਾ ਜਾਂਦਾ। ਪਾਤਸ਼ਾਹ ਬਿਨਾਂ ਦਰਸ਼ਨ ਕਰਿਆਂ ਵਾਪਸ ਆਏ ਤੇ ਆਉਂਦੇ ਸਮੇਂ ਜਿਹੜੇ ਅਸਥਾਨਾਂ ਤੇ ਸਤਿਗੁਰੂ ਰੁਕੇ ਉਹਨਾਂ ਵਿੱਚ ਵੱਲੇ ਦੀ ਧਰਤੀ ਵੀ ਤੇ ਕਈ ਹੋਰ ਧਾਰਮਿਕ ਅਸਥਾਨ ਨੇ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨਹਿ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ ਕਹਾਂ ਜੈ ਭਾਜ ਰੇ। ਉੱਥੇ ਵੀ ਪਾਤਸ਼ਾਹ ਨੇ ਇਹ ਉਪਦੇਸ਼ ਦਿੱਤਾ ਵੀ ਭਾਵੇਂ ਬੈਠੇ ਧਾਰਮਿਕ ਕੇਂਦਰੀ ਅਸਥਾਨ ਤੇ ਹੋ, ਕੋਈ ਸ਼ੱਕ ਨਹੀਂ ਉੱਥੇ ਬੈਠ ਕੇ ਦੁਨੀਆ ਨੂੰ ਦਿਖਾਉਣ ਵਾਸਤੇ ਬਾਣੀ ਵੀ ਪੜ੍ਹਦੇ ਹੋਣਗੇ, ਪਰ ਸਤਿਗੁਰੂ ਕਹਿਣ ਲੱਗੇ ਨਿਸ ਦਿਨ ਸੁਣ ਕੈ ਪੁਰਾਨ, ਧਾਰਮਿਕ ਗ੍ਰੰਥਾਂ ਦਾ ਪਾਠ ਦਿਨ ਰਾਤ ਸੁਣ ਕੇ, ਪੜ੍ਹ ਕੇ, ਜਪ ਕੇ, ਸਮਝਤ ਨਹਿ ਰੇ ਅਜਾਨ। ਕਹਿਣ ਲੱਗੇ ਤੁਸੀਂ ਸਮਝਿਆ ਨਹੀਂ, ਤੁਸੀਂ ਅੰਦਰ ਵਸਾਇਆ ਨਹੀਂ, ਪਰ ਤੁਸੀਂ ਭੁੱਲ ਚੁੱਕੇ ਹੋ। ਕਾਲ ਤੋਂ ਪਹੁੰਚਿਓ ਆਨ, ਕਹਾਂ ਜਹਿ ਭਾਜ ਰੇ। ਤੇ ਇਸੇ ਸਮੇਂ ਦੀ ਸੰਭਾਲ ਨੂੰ ਲੈ ਕੇ ਪਾਤਸ਼ਾਹ ਨੇ ਆਖਿਆ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕੋ ਮੀਨ। ਤੇ ਜੇ ਪੁੱਛੀਏ ਪਾਤਸ਼ਾਹ ਵੀ ਕਿਉਂ ਇੰਨੇ ਵਾਰ ਆਖਿਆ ਨਾਮ ਜਪਣ ਨੂੰ, ਕਿਉਂ ਇੰਨੀ ਵਾਰ ਬਾਰ-ਬਾਰ ਕਿਹਾ ਵੀ ਜ਼ਿੰਦਗੀ ਬੀਤਦੀ ਜਾਂਦੀ ਹੈ, ਫਿਰ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿਣ ਲੱਗੇ ਕਿਉਂਕਿ ਇੱਕ ਸਮਾਂ ਐਸਾ ਵੀ ਆਉਣਾ, ਸਰੀਰ ਵੀ ਸਾਥ ਛੱਡ ਜਾਵੇਗਾ, ਦਿਮਾਗ ਮਨ ਵੀ ਸਾਥ ਛੱਡ ਜਾਵੇਗਾ ਤੇ ਤੇਰੇ ਆਪਣੇ ਖਿਆਲਾਤ ਵੀ ਸਾਥ ਛੱਡ ਜਾਣਗੇ। ਫਿਰ ਭਾਵੇਂ ਤੂੰ ਯਤਨ ਵੀ ਕਰੇ ਵੀ ਹੁਣ ਮੈਂ ਰੱਬ ਦਾ ਨਾਮ ਲੈ ਲਵਾਂ, ਪਰ ਸਿਰ ਕੰਪਿਓ ਪੱਗ ਡਗ ਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਏ ਬਿਧ ਭਈ ਤਉ ਨਾ ਹਰ ਰਸ ਲੀਨ। ਕਹਿਣ ਲੱਗੇ ਕਿੰਨੀ ਕਮਾਲ ਦੀ ਗੱਲ ਵੀ ਸਾਡੇ ਵਿੱਚੋਂ ਬੜੇ ਐਸੇ ਹੋਣਗੇ ਜਿਨ੍ਹਾਂ ਦੀ ਉਮਰ ਬਜ਼ੁਰਗੀ ਵਾਲੀ, ਜਿਨ੍ਹਾਂ ਨੇ ਖਾ ਹੰਢਾ ਵੀ ਲਿਆ, ਜਿਹੜੇ ਆਖਦੇ ਹੋਣਗੇ ਵੀ ਹੁਣ ਲੱਤਾਂ ਵੀ ਦੁਖਦੀਆਂ, ਪੈਰ ਵੀ ਚੱਲਦੇ ਨਹੀਂ, ਹੱਥ ਵੀ ਕੰਬਦੇ ਨੇ, ਪਰ ਅਜੇ ਵੀ ਉਹ ਰੱਬ ਦਾ ਨਾਮ ਜਪਣ ਨੂੰ ਤਿਆਰ ਨਹੀਂ। ਇਸ ਕਰਕੇ ਪਾਤਸ਼ਾਹ ਕਿਰਪਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।